ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਬਲੌਗ ਤਿੰਨ ਮਸ਼ੀਨਾਂ ਲੈ ਕੇ ਆਏ ਆਪਾਂ, ਪਿੰਡ ਆਕਲੀਏ 'ਚ ਖੜਿਆਂਗੇ। ਆ 12 ਮਾਡਲ ਆ, ਉਹ 13 ਮਾਡਲ ਆ, ਇੱਕ ਪਰਾਂ ਖੜੀ ਆ 14 ਮਾਡਲ ਆ। ਆਓ ਤੁਹਾਨੂੰ ਮਸ਼ੀਨਾਂ ਤੇ ਨਿਗਾਹ ਮਰਵਾਉਣਾ। ਆ ਗਈ 12 ਮਾਡਲ ਆ, ਆਪਾਂ ਟਰੈਕਟਰ ਵਿੱਚ ਹੀ ਦੇਣਾ ਬਾਈ ਕਹਿੰਦੇ। ਬਾਈ, ਕੀ ਰੇਟ ਹੈ ਇਹਦਾ?
ਇਹਦਾ ਵੀਰੇ 8.5 ਲੱਖ।
8.5 ਲੱਖ। 12 ਮਾਡਲ ਆ ਇਹ।
12 ਮਾਡਲ ਆ ਬਾਈ, ਟਾਇਰ ਨਵੇਂ ਨੇ।
ਠੀਕ ਆ।
ਤੇ ਮਸ਼ੀਨ ਚ ਮੰਨ ਕੇ ਚੱਲ ਵੀ ਕਿਸੇ ਪਾਸੋਂ ਤਸਾ ਨਹੀਂ ਗੀ।
ਕੰਡੀਸ਼ਨ ਇੱਕ ਨੰਬਰ ਆ ਜਮਾ।
ਜਮਾ ਇੱਕ ਨੰਬਰ ਆ ਵੀਰੇ।
ਆ ਦਵਿੰਦਰ, ਮਸ਼ੀਨ ਦਿਖਾ ਦੇ ਬਾਈ ਮਾੜੀ ਜਿਹੀ, ਆਲੇ ਦੁਆਲੇ ਕੈਮਰਾ ਮਾਰ
ਇੱਕ ਲਾਇਆ ਬਾਈ ਹਜੇ ਮੰਨ ਲਓ ਟਾਇਰਾਂ ਨੂੰ।
ਠੀਕ ਆ ਬਾਈ।
ਬਾਕੀ ਜੇ ਕਿਸੇ ਨੇ ਬਿਨਾਂ ਟਰੈਕਟਰ ਤੋਂ ਲੈਣੀ ਆ ਮਸ਼ੀਨ, ਉਹ ਵੀ ਕਰ ਲਾਂਗੇ ਮੌਕੇ ਤੇ।
ਠੀਕ ਆ, ਬਿਨਾਂ ਟਰੈਕਟਰ ਤੋਂ ਵੀ ਦੇ ਦੋਗੇ ਬਾਈ?
ਹਾਂ ਹਾਂ ਹਾਂ।
ਠੀਕ ਆ, ਟਾਇਰ ਜਮਾ ਨਵੇਂ ਆ ਗਏ, ਨਾਲ ਦੇ ਆ ਗਏ।
ਤੇ 13 ਫੁੱਟ ਬਾਈ ਇਹਦਾ ਕਟਰ ਆ।
ਆ ਬਾਈ, ਕਿਆ ਮਾਡਲ ਆ? 13 ਮਾਡਲ ਆ?
ਇਹ 13 ਮਾਡਲ ਆ ਬਾਈ।
ਠੀਕ ਆ ਬਾਈ, ਇਹ ਵੀ ਵਧੀਆ ਕੰਡੀਸ਼ਨ ਚ ਹੈਗੀ।
ਬਾਈ ਜਮਾ ਇੱਕ ਨੰਬਰ ਆ, ਇਹਦੇ ਨਾਲ 6 ਸਟਿੱਪਣੀਆਂ ਨੇ।
ਠੀਕ ਆ ਬਾਈ, ਆਹ ਟਾਇਰ ਵੀ ਵਿੱਚੇ ਦੇਣੇ ਇਹਦੇ ਵੀ?
ਹਾਂ, ਵਿੱਚੇ ਦੇਣੇ ਜਮਾ।
ਠੀਕ ਆ। ਆਹ ਟਾਇਰ ਵੀ ਸੀਜ਼ਨ ਲਵਾ ਦੇਣਗੇ, ਮਗਰਲੇ ਟਾਇਰ ਵੀ ਨਵੇਂ ਪਏ ਹੈਗੇ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ।
ਜਮਾ ਯਾਰ ਇੱਕ
ਹਾਂ ਬਾਈ, ਕੈ ਸਾਲ ਹੋ ਗਏ ਤੁਹਾਨੂੰ ਮਸ਼ੀਨਾਂ ਦਾ ਕੰਮ ਕਰਦਿਆਂ ਨੂੰ?
ਮੰਨ ਲਾ ਹੋ ਗਏ ਯਾਰ, ਮੰਨ ਲਾ 7-8 ਸਾਲ ਹੋ ਗਏ।
7-8 ਸਾਲ ਹੋ ਗਏ। ਚਲੋ ਵਧੀਆ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ ਤੁਹਾਡਾ। ਵਿੱਚ ਵੀ ਮਾੜਾ ਜਿਹਾ ਕੈਮਰਾ ਮਾਰ ਦੀਂ ਮਸ਼ੀਨ ਦੇ, ਮਗਰੋਂ ਦਿਖਾ ਦੀ। ਟਾਇਰਾਂ ਤੇ ਨਿਗਾਹ ਮਰਵਾ ਦੀਂ ਕੇਰਾਂ।
13 ਮਾਡਲ ਮਸ਼ੀਨ ਹੈ ਬਾਈ। 54 ਹੀ ਬਾਕੀ ਇਹਨੂੰ ਵੀ ਲੱਗ ਜਾਂਦਾ। ਉਹਨੇ ਕਿਹੜਾ ਹੁਣ ਚੌੜ ਕਰਨੇ ਆ ਇਹ ਕਿਹੜਾ ਕੰਮ।
ਤੇ ਬਈ ਇਹਦੀ ਕੀਮਤ ਕੀ ਆ?
ਇਹਦੀ ਵੀਰੇ 4,80,000 ਦੀ।
ਠੀਕ ਆ, 4,80,000 ਕੀਮਤ ਹੈ ਜੀ।
ਹਾਂ, ਛੇ ਸਟਿੱਪਣੀਆਂ ਨੇ ਵੀਰੇ ਇਹਦੀਆਂ।
ਛੇ ਸਟਿੱਪਣੀਆਂ ਨਾਲ ਲਾਉ। ਠੀਕ ਆ ਬਾਈ।
13 ਮਾਡਲ ਮਸ਼ੀਨ ਹੈ, ਜਮਾ ਕੋਈ ਟਾਂਕਾ ਟਾਲਾ ਨਹੀਂ।
ਇਹ 54 ਇੰਚੀ ਚ ਆ ਬਾਈ?
ਹਾਂ, 54 ਚ ਆ ਬਾਈ।
ਤਿੰਨੇ 54 ਇੰਚੀ ਚ ਨੇ?
ਤਿੰਨੇ 54 ਚ ਨੇ ਵੀਰੇ।
ਠੀਕ ਆ, ਤੇ ਆਹ ਕਿਹੜੀ ਹੈਗੀ?
ਇਹ ਵੀਰੇ 14 ਮਾਡਲ ਆ।
ਇਹ ਆ ਗਈ 14 ਮਾਡਲ।
ਹਾਂ, ਇਹਦੇ ਨਾਲ ਚਾਰ ਸਟਿੱਪਣੀਆਂ।
ਇਹਦੇ ਨਾਲ ਚਾਰ ਸਟਿੱਪਣੀਆਂ ਨੇ।
ਚਾਰ ਨੇ ਵੀਰੇ।
ਟਾਇਰ ਮਗਰਲੇ ਜਮਾ ਨਵੇਂ ਨੇ।
ਜਮਾ ਨਵੇਂ ਪਾਏ ਨੇ ਵੀਰੇ, ਹੁਣੀ ਆਪਾਂ ਆਪ ਲਿਆ ਕੇ ਪਾਏ ਨੇ।
ਠੀਕ ਆ ਬਾਈ। ਤੇ ਬਾਈ ਉਹ ਪਲੇਟ ਤੇ ਵੀ ਨਿਗਾਹ ਮਰਵਾ ਦੇ ਵੀ 14 ਮਾਡਲ ਹੈਗੀ।
ਬਾਕੀ ਨਿਗਾਹ ਮਰਵਾ ਦੇ ਮਸ਼ੀਨ ਤੇ ਸਾਰੀ ਤੇ, ਬੇਦਾਗ ਆ ਮਸ਼ੀਨ ਜਮਾ ਓਕੇ, ਇੱਕ ਨੰਬਰ ਮਸ਼ੀਨ।
ਮਸ਼ੀਨ ਸਾਰੀ ਵਧੀਆ ਪਈ ਹੈਗੀ, ਰੰਗ ਰੁੰਗ ਕਿਸੇ ਪਾਸਿਓਂ ਨਹੀਂ, ਕੋਈ ਜਰੀ ਨਹੀਂ ਕਿਤੋਂ।
ਬਾਕੀ ਇਹ ਸਾਰੀਆਂ ਮਸ਼ੀਨਾਂ ਬਈ ਆਪਾਂ ਐ ਨਹੀਂ ਹੈਗਾ ਵੀ ਫਾਹਾ ਵੱਢ ਕੇ ਕਿਹੜਾ ਧੋ ਚੱਕਰ ਨਹੀਂ।
ਆਹ ਕਾਟਰਾਂ ਤੇ ਵੀ ਨਿਗਾਹ ਮਰਵਾ ਦੇ ਇੱਧਰ ਬਾਈ।
ਜੇ ਕਿਸੇ ਵੀਰ ਨੇ ਮਸ਼ੀਨ ਦੇਖਣ ਆਉਣੀ ਹੈਗੀ, ਕਿੱਥੇ ਆਉਣ ਬਾਈ? ਪੂਰਾ ਐਡਰੈਸ ਦੱਸ ਦੇ ਕਿ ਇੱਕ ਵਾਰ।
ਪਿੰਡ ਆਕਲੀਆ ਵੀਰੇ ਤੇ ਜ਼ਿਲ੍ਹਾ ਮਾਨਸਾ।
ਠੀਕ ਹੈ।
ਤੇ ਮੰਨ ਕੇ ਚੱਲ ਬਈ ਆਪਣਾ ਘਰ ਹੈ ਝੱਬਰਾਂ ਵਾਲੀ ਸੜਕ ਤੇ।
ਠੀਕ ਆ।
ਠੀਕ ਹੈ।
ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ। ਜਦੋਂ ਮਾਨਸਾ ਨੂੰ ਬਰਨਾਲੇ ਨੂੰ ਜਾਂਦੇ ਆ, ਉਹ ਰੋਡ ਤੇ ਪਿੰਡ ਹੈਗਾ ਆਕਲੀਆ। ਤੇ ਬਾਈ, ਫੋਨ ਨੰਬਰ ਬੋਲ ਦੇ ਇੱਕ ਵਾਰੀ ਵਿੱਚ।
ਫੋਨ ਨੰਬਰ ਬੋਲ।
94178 39734, 94178 39734।
ਠੀਕ ਹੈ ਬਾਈ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਆ, ਨੰਬਰ ਤੇ ਸੰਪਰਕ ਵੀ ਕਰ ਸਕਦਾਗਾ। ਬਾਕੀ ਫੋਟੋਆਂ ਆਪਾਂ ਨਾਲ ਪਾ ਦਾਂਗੇ।